ਬੋਲਟਾਂ ਦੇ ਪਟਾਕੇ ਪਵਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਸਪੈਸ਼ਲ ਮਹਿੰਮ ਦੇ ਤਹਿਤ ਬੋਲਟ ਦੇ ਪਟਾਕੇ ਪਾਉਣ ਵਾਲੇ ਕੀਤੇ ਜਾ ਰਹੇ ਕਾਬੂ ਅਤੇ ਕੀਤੀ ਜਾ ਰਹੀ ਸਖਤ ਕਾਰਵਾਈ ਅਜਨਾਂ ਹੀ ਕਿਸੇ ਹੋਰ ਬਾਈਕ ਦੇ ਸਾਇਲੈਂਸਰ ਨੂੰ ਕੱਟ ਕੇ ਜਾਂ ਸੋਧ ਕੇ ਕੰਨ ਪਾੜਨ ਵਾਲੀ ਆਵਾਜ਼ ਪੈਦਾ ਕਰਨ ਵਾਲਿਆਂ ਦੇ ਖਿਲਾਫ ਸ਼ਾਮਤ ਆਪਗੀ ਅਜਿਹੇ ਲੋਕਾਂ ਦੇ ਖਿਲਾਫ ਪੰਜਾਬ ਪੁਲਿਸ ਕਾਰਵਾਈ ਕਰੇਗੀ ਦਰਸਲ ਲੁਧਿਆਣਾ ਦੇ ਦੁਗਰੀ ਨਹਿਰ ਦੇ ਉੱਤੇ ਨਾਕੇ ਦੇ ਦੌਰਾਨ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਬੁੱਲਟ ਰੋਕਿਆ ਗਿਆ ਜਿਸ ਦਾ ਸਾਇਲੈਂਸਰ ਚੇਂਜ ਸੀ ਅਤੇ ਪਟਾਕੇ ਵਾਲਾ ਸਾਇਲੈਂਸਰ ਲੱਗਾ ਹੋਇਆ ਸੀ ਜਦੋਂ ਉਸ ਵਿਅਕਤੀ ਦੇ ਕੋਲੋਂ ਪੁੱਛਿਆ ਗਿਆ ਤਾਂ ਉਸ ਦਾ ਕਹਿਣਾ ਸੀ ਕਿ ਉਹ ਆਪ ਅਧਿਆਪਕ ਹੈ ਅਤੇ ਉਹ ਇਸ ਨੂੰ ਜਾ ਕੇ ਉਤਰਵਾਦ ਹੋਵੇਗਾ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਸਲੈਂਸਰ ਪਟਾਕੇ ਵਾਲੇ ਨਾ ਲਗਵਾਏ ਜਾਣ ਉੱਥੇ ਜਦੋਂ ਇਸ ਬੰਦੇ ਨਾਕੇ ਤੇ ਤਾਨਾਂਤ ਟ੍ਰੈਫਿਕ ਪੁਲਿਸ ਮਲਾਇਮ ਦੇ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦਾ ਚਲਾਨ ਕੀਤਾ ਗਿਆ ਹੈ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਜਾਏ ਕਿ ਪਟਾਕੇ ਵਾਲਾ ਸਲੈਂਸਰ ਨਾਲ ਗਿਆ ਜਾਵੇ ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਦੇ ਵੱਲੋਂ ਇਸ ਦੇ ਖਿਲਾਫ ਸਖਤ ਹਦਾਤਾਂ ਦਿੱਤੀਆਂ ਗਈਆਂ ਨੇ ਮੇਰਾ ਨਾਮ ਵਿਵੇਕ ਗੁਪਤਾ ਹੈ ਜੀ ਮੈਂ ਇਹਨੂੰ ਕਦੀ ਚਲਾਇਆ ਨਹੀਂ ਜੀ ਇਹ ਮੇਰੇ ਘਰ ਹੀ ਖੜਾ ਹੁੰਦਾ ਮੈਂ ਆਪਣੀ ਕਾਰ ਤੇ ਆਣਾ ਇਹ ਅੱਜ ਮਜਬੂਰੀ ਦੇ ਵਿੱਚ ਮੈਨੂੰ ਲੈ ਕੇ ਆਣਾ ਪਿਆ ਨਾ ਹੀ ਮੈਂ ਇਹਨੂੰ ਕਦੀ ਇਸ ਤਰੀਕੇ ਨਾਲ ਚਲਾਇਆ ਆ ਕਿ ਇਹਦੇ ਕੋਈ ਪਟਾਕੇ ਵੱਜਣ ਜਾਂ ਕੁਝ ਅੱਜ ਮੈਨੂੰ ਹੁਣ ਪਤਾ ਲੱਗਿਆ ਜਦੋਂ ਇਹਨਾਂ ਨੇ ਸਟਾਰਟ ਕਰਕੇ ਦਿਖਾਇਆ ਵੀ ਪਟਾਕੇ ਵੱਜਦੇ ਆ ਇਹਦੇ ਵਿੱਚ ਮੈਂ ਸਿਲੰਸਰ ਨਾ ਮੈਂ ਇਹਨੂੰ ਸ਼ੁਰੂ ਤੋਂ ਕਦੀ ਚਲਾਇਆ ਨਹੀਂ ਜੀ ਕੁਝ ਨਹੀਂ ਕੀਤਾ ਇਹ ਘਰੇ ਹੀ ਖੜਾ ਰੰਡਾ ਜੀ ਮੇਰਾ ਤੁਸੀਂ ਚੈੱਕ ਕਰਕੇ ਦੇਖ ਲਓ 2011 12 ਮਾਡਲ ਆ ਅਜੇ ਤੱਕ 10000 ਤੋਂ ਵੱਧ ਨਹੀਂ ਚੱਲਿਆ ਹੋਣਾ ਕਿਲੋਮੀਟਰ ਇਹ ਨਵਾਂ ਲਿਆ ਸੀ ਸ਼ੁਰੂ ਤੋਂ ਹੀ ਮਤਲਬ ਸੈਕੰਡ ਹੈਂਡ ਲਿਆ ਹੋਇਆ ਸੈਕੰਡ ਹੈਂਡ ਹੈ ਮੇਰੇ ਕੋਲ ਚੱਲਿਆ ਹੋਇਆ ਲਿਆ ਮੈਂ ਕਹਿ ਰਿਹਾ ਤੇ ਫੈਂਸਰ ਵੀ ਪਾਇਆ ਤਾਂ ਹੀ ਕਰਕੇ ਵੇਚਿਆ ਮੈਂ ਕਹਿ ਰਿਹਾ ਸਰ ਸਲੈਂਸਰ ਜਿਹੜਾ ਬੁਆਇਆ ਜੋ ਕੁਝ ਵੀ ਹੋਏਗਾ ਜਿਵੇਂ ਮੈਨੂੰ ਮਿਲਿਆ ਸੀ ਜੋ ਮੈਂ ਖਰੀਦਿਆ ਸੀ ਜਿਵੇਂ ਉਵੇਂ ਦਾ ਉਵੇਂ ਹੀ ਆ ਇਹ ਮੈਂ ਦੇਖਦੇ ਆ ਜਦੋਂ ਇਹ ਬੁਲਟ ਦੇ ਜਦੋਂ ਪਟਾਕੇ ਵਿਸਦੇ ਜਿਹੜੇ ਕਮਜ਼ੋਰ ਦਿਲ ਵਾਲੇ ਆ ਕੋਨਾ ਸੇ ਖਤਰਾ ਹੈ ਕਿਤਨਾ ਮੈਂ ਖੁਦ ਕਹਿ ਰਿਹਾ ਸਰ ਕਿ ਵੀ ਮੈਂ ਅਜ ਤੱਕ ਕਦੀ ਵਰਤਿਆ ਹੀ ਨਹੀਂ ਇਹਨੂੰ ਨਾ ਮੈਂ ਇਹਨੂੰ ਕਦੀ ਯੂਜ਼ ਕੀਤਾ ਨਾ ਮੈਂ ਕਦੀ ਪਟਾਕੇ ਬਜਾਏ ਅਜ ਮੈਂ ਪਹਿਲੀ ਵਾਰ ਹੀ ਸੁਣਿਆ ਵੀ ਇਹਦੇ ਚੋਂ ਪਟਾਕੇ ਵਜਦੇ ਆ ਸਰ ਵੱਡੀ ਗਲਤੀ ਹੈ ਕੀ ਨਹੀਂ ਹੈਗੀ ਮੇਰੀ ਗਲਤੀ ਇਸ ਇਸ ਚੀਜ਼ ਦੀ ਹੈ ਕਿ ਮੇਰਾ ਹੈਗਾ ਆ ਬਟ ਮੈਂ ਇਹਨੂੰ ਕਦੀ ਚਲਾਇਆ ਨਹੀਂ ਸਰ ਨਾ ਹੀ ਮੈਂ ਇਹਦੇ ਕਦੀ ਪਟਾਕੇ ਬਜਾਏ ਨਾ ਹੀ ਮੈਂ ਪਟਾਕੇ ਵਜਾਂਦਾ ਫੜਿਆ ਗਿਆ ਅਜ ਤੱਕ ਅੱਧੀ ਸਰ ਉਹ ਜੀ ਸੈਂਸਰ ਚੇਂਜ ਹੈ ਤਾਂ ਹੀ ਪਟਾਕੇ ਬਜਦੇ ਸਰ ਸਲੰਸਰ ਹੁੰਦਾ ਇਹ ਮੈਨੂੰ ਪਤਾ ਸਲੰਸਰ ਜੜਾ ਪਰ ਮੈਂ ਚੇਂਜ ਨਹੀਂ ਕਰਾਇਆ ਇਹ ਮੈਂ ਸੈਕੰਡ ਹੈਂਡ ਲਿਆ ਉਸ ਵੇਲੇ ਜ ਬਿਲਕੁਲ ਹੋਵਾਂਗੇ ਸਾਰੇ ਨੂੰ ਜੇ ਮੈਨੂੰ ਅੱਜ ਪਤਾ ਲੱਗਿਆ ਮੈਂ ਤਾਂ ਬੱਚਿਆਂ ਨੂੰ ਪੜ੍ਹਾਉਣਾ ਮੈਂ ਇਹਨੂੰ ਲਵਾਉਂਗਾ ਇਹਨੂੰ ਹੁਣੇ ਹੀ ਮਿੰਟ ਦੇ ਵਿੱਚ ਨੂੰ ਲਵਾ ਕੇ ਤੇ ਇਹਦੇ ਤੇ ਜੋ ਵੀ ਸਟੋਕ ਸਲੈਂਸਰ ਆ ਜਾਂ ਉਹ ਪਵਾਉਂਗਾ ਸਰ ਤੁਸੀਂ ਕਹਿ ਰਹੇ ਹੋ ਹਾਈ ਕੁਆਲਿਟੀ ਵਾਲਾ ਤੁਸੀਂ ਪਰ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੈ ਮੈਂ ਕਿਹਾ ਸਰ ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਅੱਜ ਮੈਨੂੰ ਹੁਣ ਪਤਾ ਲੱਗਿਆ ਵੀ ਇਹਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਆ ਮੈਂ ਹੁਣੇ ਜਾ ਕੇ ਹੁਣੇ ਮੇਰੇ ਨਾਲ ਚੱਲੋ ਮੈਂ ਹੁਣੇ ਇਹਦੇ 'ਚ ਸਟੋਕ ਸਲੈਂਸਰ ਜਿਹੜਾ ਜਿੱਥੋਂ ਵੀ ਮਿਲਦਾ ਮੈਂ ਹੁਣ ਪਵਾ ਕੇ ਤੇ ਹੁਣੇ ਇਹਨੂੰ ਸੈੱਟ ਕਰ ਦਾਂਗਾ ਜਿਹੜੀ ਥਾਂ ਤੇ ਜਾ ਤੇ ਨਾਲ ਸਾਰਿਆਂ ਨੂੰ ਬਹੂੰਗਾ ਵੀ ਜਿਨ੍ਹਾਂ ਦੇ ਇਹੋ ਜਿਹੇ ਪਟਾਕੇ ਪਟੂਕੇ ਵਜਦੇ ਆ ਮੈਂ ਖੁੱਦ ਇਹਨਾਂ ਚੀਜ਼ਾਂ ਦੇ ਖਿਲਾਫ ਆ ਮੈਂ ਬੱਚਿਆਂ ਨੂੰ 10ਵੀਂ 12ਵੀਂ ਦੇ ਨੂੰ ਪੜ੍ਹਾਉਣਾ ਤੇ ਅੱਜ ਮੈਂ ਖੁੱਦ ਫੀਲ ਬਿਲਕੁਲ ਮੈਂ ਟੀਚਰ ਆ ਹਰਕਿਸ਼ਨ ਪਬਲਿਕ ਸਕੂਲ ਦੇ ਵਿੱਚ ਮੈਂ ਮੈਥੋ ਦਾ ਐਚਓਡੀ ਆ ਮੈਂ ਅੱਜ ਤੱਕ ਕਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਨਾ ਪ੍ਰੋਤਸਾਹਨ ਦਿੱਤਾ ਨਾ ਕਦੀ ਦਵਾਂਗਾ ਅੱਜ ਮੈਨੂੰ ਖੁੱਦ ਤੁਸੀਂ ਇਹ ਸਟਾਰਟ ਕਰਕੇ ਉੱਚਾ ਕਰਕੇ ਦਿਖਾਇਆ ਤੇ ਮੈਨੂੰ ਪਤਾ ਲੱਗਿਆ ਵੀ ਇਹ ਜੋ ਪਟਾਕੇ ਵਜਦੇ ਆ ਮੈਂ 20 30 ਦੀ ਸਪੀਡ ਤੋਂ ਵੱਧ ਚਲਾਉਣ ਵਾਲਾ ਨਹੀਂ ਔਰ ਅਮਿਆ ਹਮੇਸ਼ਾ ਘਰ ਤੇ ਆਣਾ ਇਹ ਚੋਗ ਕੋਣ ਨੂੰ ਤਿਆਰਾਂ ਚਾਹੁੰਗੇ ਕਿਤਨੇ ਕਿਤੇ ਜਿਹੜੇ ਕਮਜ਼ੋਰ ਦਿਲ ਵਾਲੇ ਆ ਬਜ਼ੁਰਗ ਨੇ ਹੋਣਾ ਹੱਥ ਖਤਨਾ ਗਏ ਜੀ ਜੇ ਰੋਕ ਲੱਗੀ ਹੈ ਪਰ ਫੇੜੀ ਵੀ ਹਜੇ ਤਾਂ ਕਿ ਚੱਲੀ ਜਾਂਦਾ ਹੈ ਦੇਖੋ ਜੀ ਇਹ ਸਾਡੇ ਨਾ ਮਾਨਸੋ ਮਾਨਜੋ ਡੀਜੀਪੀ ਟਰੈਕ ਸਾਹਿਬ ਏਡੀਸੀਪੀ ਟਰੈਕ ਸਾਹਿਬ ਤੇ ਏਸੀਪੀ ਟਰੈਕ ਸਾਹਿਬ ਵੱਲੋਂ ਨਾ ਸਖਤ ਹਦਾਇਤਾਂ ਨੇ ਵੀ ਜਿੰਨੇ ਵੀ ਬੁਲਟ ਮੋਟਰਸਾਈਕਲਾਂ ਦੇ ਸਾਇਲੈਂਸਰ ਚੇਂਜ ਕੀਤੇ ਨੇ ਉਹਨਾਂ ਦੇ ਨੰਬਰ ਪਲੇਟ ਦੇ ਟ੍ਰਿਪਲਿੰਗ ਦੇ ਤੇ ਹੈਲਮਟ ਦੇ ਇਹ ਜਦੋਂ ਇਹ ਕੋਈ ਵੀ ਬੰਦਾ ਬੁਲਟ ਲੈ ਕੇ ਨੰਗਦਾ ਉਡੀ ਆਵਾਜ਼ ਸਾਨੂੰ ਦੂਰੋਂ ਪਤਾ ਲੱਗ ਜਾਂਦੀ ਹੈ ਵੀ ਇਹਨੇ ਸਾਇਲੈਂਸਰ ਚੇਂਜ ਕੀਤਾ ਹੋਇਆ। ਉਹ ਫਿਰ ਜਦੋਂ ਕਿਸੇ ਦਾ ਚਲਾਨ ਕਰਨਾ ਉਹ ਕਹਿੰਦਾ ਜੀ ਮੈਂ ਮੰਗ ਕੇ ਲੈ ਕੇ ਆਇਆ। ਮੈਨੂੰ ਵੀ ਤਾਂ ਬਾਰੇ ਨੌਲੇਜ ਨਹੀਂ ਸੀ। ਜਦੋਂ ਇਹਨਾਂ ਨੂੰ ਪਤਾ ਅਸੀਂ ਬਕਾਇਦਾ ਅਖਬਾਰ ਦੇ ਵਿੱਚ ਚੈਨਲਾਂ ਦੇ ਉੱਪਰ ਬਕਾਇਦਾ ਕਢਾਇਆ ਵੀ ਇਹਦਾ ਚਲਾਨ ਬਹੁਤ ਜ਼ਿਆਦਾ ਵੀ ਤੁਸੀਂ ਕੰਪਲੀਟ ਚੇਂਜ ਕਰ ਲਓ। ਅਸੀਂ ਇੱਕ ਇੱਕ ਸਾਲ ਤੋਂ ਐਮ ਚਲਾਈ ਹੋਈ ਆ। ਭਈ ਇਹ ਤੁਸੀਂ ਉਤਾਰਾ ਦਿਓ ਮੈਂ ਹੈਲਮਟ ਨਾਲ ਹਾਈ ਕੋਰਟ ਦੇ ਵਿੱਚ ਬਕਾਇਦਾ ਇਹਦੀ ਰਿੱਟ ਚੱਲਦੀ ਆ। ਕੋਈ ਵੀ ਅਸੀਂ ਆਪਣੇ ਏਰੀਆ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਵੀ ਚੱਲਦਾ ਕੋਈ ਵੀ ਹੈ ਅਸੀਂ ਉਹਦਾ ਚਲਾਨ ਕਰ ਹੀ ਦੇਣਾ ਸਰ ਮਹੀਮਤਾਪੀ ਲੰਬੇ ਸਮੇਂ ਤੋਂ ਚੱਲ ਰਹੀ ਹੈ ਪਰ ਉਹਦੇ ਬਾਅਦ ਵੀ ਜੋ ਤੱਕਿਆ ਇਹ ਪ੍ਰਕਾਰ ਨੇ ਬੋਲਡਾਂ ਦੇ ਵਿੱਚੋਂ ਦੇਖੋ ਜੀ 65% ਦਾ ਲੋਕ ਸੁਧਰ ਗਏ 35% ਹੈਗੇ ਨੇ 20% ਲੋਕਾਂ ਨੇ ਘਰੇ ਖੜੇ ਕਰਦੇ 15% ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ ਉਹ ਅਸੀਂ ਹੁਣ ਜਿੰਨੇ ਵੀ ਟ੍ਰੈਫਿਕ ਪੁਲਿਸ ਆ ਸਾਰਿਆਂ ਨੂੰ ਕਿਹਾ ਹੈ ਵੀ ਜਿਨ੍ਹਾਂ ਨੂੰ ਵੀ ਕੋਈ ਵੀ ਮੋਟਰਸਾਈਕਲ ਸਾਇਲੈਂਸਰ ਬਦਲਿਆ ਹੋਇਆ ਉਹਦੇ ਚਲਾਨ ਕਰੋ ਬਿਲਕੁਲ ਚਲਾਨ ਕੀਤਾ ਜਾ ਬਿਲਕੁਲ ਚਲਾਨ ਜੀ ਜੇਕਰ ਅਗਰ ਨੌਜਵਾਨਾਂ ਨੂੰ ਕਿ ਮੈਸੇਜ ਦੇਣਾ ਚਾਹੋਗੇ ਤਾਂ ਕਿ ਇਹੋ ਜਿਹੜੇ ਜਿਹੜੇ ਸਟ੍ਰਾਂਸਫਰ ਕਰਾਏ ਨਾਲ ਲਵਾਏ ਜਾਣਾ ਉਹਨਾਂ ਨੂੰ ਇਹੀ ਅਸੀਂ ਮੈਸੇਜ ਲਾਇਆ ਸੀ ਜਿਹਨਾਂ ਦੇ ਨਾਮ ਤੇ ਇਹ ਬਾਈਕ ਆ ਉਹਨਾਂ ਦੇ ਫਾਦਰ ਦੇ ਖਿਲਾਫ ਦੁਬਾਰਾ ਐਫਆਈਆਰ ਲੋਜ ਕੀਤੀ ਜਾਊਗੀ ਪਹਿਲਾਂ ਤਾਂ ਇਹਨਾਂ ਨੂੰ ਅਸੀਂ ਬਰੀਫ ਕੀਤਾ ਸੀ ਸਕੂਲਾਂ 'ਚ ਜਾ ਕੇ ਵੀ ਬਰੀਫ ਕੀਤਾ ਸੀ ਬਈ ਤੁਸੀਂ ਪੇਰੈਂਟਸ ਮੀਟਿੰਗਾਂ ਵੀ ਇਹਨਾਂ ਨੇ ਅਟੈਂਡ ਕਰਾਈਆਂ ਸੀ ਅਸੀਂ ਨਾਲ ਬੈਠ ਕੇ ਕੀਤੀਆਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਬਾਈਕ ਨਾ ਲੈ ਕੇ ਦੋ ਕਿਉਂ ਨਹੀਂ ਸੀ ਗੈਰ ਹੁਕੂਮਤ ਲੱਗੇ ਚੱਲੂ ਲੱਗੇ ਆਪੀ ਟੀਚਰ ਆਪਣੇ ਆਪ ਹੁਣ ਸਾਨੂੰ ਤਾਂ ਪਤਾ ਨਹੀਂ ਇਹ ਟੀਚਰ ਨੇ ਇਹ ਤਾਂ ਆਪ ਦੱਸ ਰਹੇ ਨੇ ਅਸੀਂ ਤਾਂ ਰੁਟੀਨ ਦੀ ਚੈੱਕਿੰਗ ਦੇ ਨਾਲ ਰੋਕਿਆ ਰੋਕਣ ਤੋਂ ਬਾਅਦ ਇਹਨਾਂ ਨੂੰ ਡਾਕੂਮੈਂਟ ਪ੍ਰੋਵਾਈਡ ਕੀਤੇ ਗਿਆਨ ਨੂੰ ਸਟਾਰਟ ਕੀਤਾ ਮੌਕੇ ਤੇ ਤੁਸੀਂ ਆ ਗਏ ਹੁਣ ਇਹਨਾਂ ਨੂੰ ਪੁੱਛਿਆ ਵੀ ਡਾਕੂਮੈਂਟ ਦੋ ਵੇ ਆਪਣਾ ਜੋ ਵੀ ਹੈਗਾ ਅਸੀਂ ਆਪਣਾ ਚਲਾਨ ਕਰਦਾਂਗੇ ਇਹ ਇਹਨਾਂ ਨੂੰ ਅੱਗੇ ਕੋਡ ਕੀ ਸਜ਼ਾ ਦੰਦੀ ਆ ਜੁਰਮਾਨਾ ਕਰਦੀ ਆ ਉਹ ਇਹਨਾਂ ਦੀ ਆ ਇਹ ਆਪਣੇ ਉੱਤੇ ਆਮ ਪਬਲਿਕ ਨੂੰ ਪੀਲੇ ਅਸੀਂ ਤਾਂ ਆਮ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਵੀ ਟ੍ਰੈਫਿਕ ਜਿਹੜਾ ਠੰਡ ਦਾ ਮੌਸਮ ਆ ਟ੍ਰੈਫਿਕ ਜਿੰਨੇ ਰੂਲ ਨੇ ਉਹ ਫੋਲੋ ਕਰੋ ਹੈਲਮਟ ਪਾਓ ਥੋੜੀ ਸੇਫਟੀ ਆ ਨੰਬਰ ਪਲੇਟ ਲਗਾਓ ਥੋੜੀ ਸੇਫਟੀ ਆ ਟ੍ਰਿਪਲਿੰਗ ਨਾ ਕਰੋਗੇ ਤਾਂ ਤੁਹਾਡਾ ਬਚਾ ਹੈਗਾ ਦਾ ਖੁਦ ਕਹਿ ਰਹੇ ਆ ਜੋ ਮੈਂ ਉੱਥੇ ਕਹਿ ਰਿਹਾ ਸੱਚ ਕਹਿ ਰਿਹਾ ਆ ਐਸਮ ਜਨ న్యూਸ ਲਈ লুধানাতে অভিষেক জলোটা দিপোর্ট